ਲੋਪ ਚੰਡਕਾ ਹੋਇ ਗਈ, ਸੁਰਪਤ ਕੋ ਦੇ ਰਾਜ।
ਦਾਨਵ ਮਾਰੇ ਦੇਵ ਤਤ ਦੀਨੇ ਸੰਤਨ ਕਾਜ। ਸਵਈਆ। ਜਾ ਤੇ ਪ੍ਰਸੰਨ ਭਏ ਹੈ ਮਹਾਮੁਨ, ਦੇਵਨ ਕੇ ਤਪ ਮੈਂ ਸੁਖ ਪਾਵੈ। ਜਗ ਕਰੈ ਇਕ ਬੇਦ ਰਰੈ ਭਵ ਤਾਪ ਹਰੈ ਮਿਲ ਧਿਆਨਹਿ ਲਾਵੈ। ਝਾਲਰ ਤਾਲ ਮਿਰਦੰਗ ਉਪੰਗ, ਰਬਾਬ ਲੀਏ ਸੁਰ ਸਾਜ ਮਿਲਾਵੈ। ਕਿੰਨਰ ਗੰਧਰਬ ਗਾਨ ਕਰੈ ਗਾਨ, ਜਛ ਅਪਛਰ ਨਿਰਤ ਦਿਖਾਵੈ। ਸੰਖਨ ਕੀ ਧੁਨ ਘੰਟਨ ਕੀ ਕਰ, ਫੂਲਨ ਕੀ ਬਰਖਾ ਬਰਖਾਵੈ। ਆਰਤੀ ਕੋਟ ਕਰੈ ਸੁਰ ਸੁੰਦਰ, ਪੇਖ ਪੁਰੰਦਰ ਕੈ ਬਲ ਜਾਵੈ। ਦਾਨਤ ਦਛਨ ਦੇ ਕੈ ਪ੍ਰਦਛਨ, ਭਾਲ ਮੈਂ ਕੁੰਕਮ ਅਛਤ ਲਾਵੈ। ਹੋਤ ਕੋਲਾਹਲ ਦੇਵਪੁਰੀ ਮਿਲ, ਦੇਵਨ ਕੇ ਕੁਲ ਮੰਗਲ ਗਾਵੈ।
ਐਸੇ
ਚੰਡ ਪ੍ਰਤਾਪ ਤੇ ਦੇਵਨ ਬਢਿਓ ਪ੍ਰਤਾਪ, ਤੀਨ ਲੋਕ ਜੈ ਜੈ ਕਰੈ, ਰਰੈ ਨਾਮ ਸਤ ਜਾਪ। ਸਵਈਆ। ਹੇ ਰਵ ਹੇ ਸਸ ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਨ ਲੀਜੈ। ਔਰ ਨਾ ਮਾਂਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸਿਉ ਅਤ ਹੀ ਰਣ ਭੀਤਰ, ਜੂਝ ਮਰਉ ਤਉ ਸਾਚ ਪਤੀਜੈ। ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਇਹ ਬਰ ਦੀਜੈ।
ਕਵਿਤ।
ਸੰਕਟ ਹਰਨ ਸਭ ਸਿੱਧ ਕੀ ਕਰਨ, ਚੰਡ ਤਾਰਨ ਕਰਨ ਸਰਨ ਲੋਚਨ ਬਿਸਾਲ ਹੈ। ਆਦ ਜਾ ਕੇ ਆਮ ਹੈ, ਅੰਤ ਕੋ ਨ ਪਾਰਾਵਾਰ, ਸਰਨ ਉਬਾਰਨ ਕਰਨ ਪ੍ਰਤਪਾਲ ਹੈ। ਅਸੁਰ ਸੰਘਾਰਨ ਅਨਿਕ ਦੁਖ ਜਾਰਨ, ਸੋ ਪਤਿਤ ਉਧਾਰਨ ਛੁਡਾਏ ਜਮ ਜਾਲ ਹੈ। ਦੇਵੀ ਬਰ ਲਾਇਕ ਸੁ ਬੁੱਧ ਹੂੰ ਕੀ ਦਾਇਕ, ਸੁ ਦੇਹ ਬਰ ਪਾਇਕ ਬਣਾਵੇ ਗ੍ਰੰਥ ਹਾਲ ਹੈ। ਮਿਲ ਕੈ ਸੁ ਦੇਵਨ ਬਡਾਈ ਕਰੀ ਕਾਲਕਾ ਕੀ, ਇਹੋ ਜਗ ਮਤ ਤੈ ਤੋ ਕਟਿਓ ਬਡਿਓ ਪਾਪ ਹੈ। ਦੈਤਨ ਕੋ ਮਾਰ ਰਾਜ ਦੀਨੋ ਤੈ ਸੁਰੇਸ ਹੂੰ ਕੋ, ਬਡੋ ਜਸ ਲੀਨੋ ਜਗ ਤੇਰੋ ਹੀ ਪ੍ਰਤਾਪ ਹੈ। ਦੇਤ ਹੈ ਅਸੀਸ ਰਿੱਧ ਰਾਜ ਰਿਖ ਬਾਰ ਬਾਰ, ਤਾਹਾ ਹੀ ਪੜਿਓ ਹੈ ਬ੍ਰਹਮ ਕੌਚ ਹੂੰ ਕੋ ਜਾਪ ਹੈ। ਐਸੇ ਜਸ ਪੂਰ ਰਹਿਓ ਚੰਡਕਾ ਕੋ ਤੀਨ ਲੋਕ, ਜੈਸੇ ਧਾਰ ਸਾਗਰ ਮੈਂ ਗੰਗਾ ਜੀ ਕੋ ਆਪ ਹੈ।
ਸਵਈਆ।
ਤਾਰਨ ਲੋਕ ਉਧਾਰਨ ਭੂਮੈ, ਦੈਤ ਸੰਘਾਰਨ ਚੰਡ ਤੂਹੀ ਹੈ। ਕਾਲ ਈਸ ਕਲਾ ਕਮਲਾ ਹਰ ਅਦਰਸ ਤਾ ਜਹ ਦੇਖੋ ਉਹੀ ਹੈ। ਤਾਮਸ ਤਾ ਮਮਤਾ ਨਮਤਾ ਕਵ ਤਾ ਕਵ ਕੇ ਮਨ ਮਦ ਗਈ ਹੈ। ਕੀਨੋ ਹੈ ਕੰਚਨ ਲੋਹ ਜਗਤ ਮੈਂ ਪਾਰਸ ਮੂਰਤ ਜਾਹਿ ਛੁਹੀ ਹੈ। ਕਾਲ ਹੀ ਪਾਏ ਭਇਓ ਭਗਵਾਨ ਸੋ ਜਗਤ ਯਾ ਜਗ ਯਾ ਕੀ ਕਲਾ ਹੈ। ਕਾਲ ਹੀ ਪਾਏ ਭਇਓ ਬ੍ਰਹਮਾ ਸਿਵ, ਕਾਲ ਹੀ ਪਾਏ ਭਇਓ ਜੋਗੀਆ ਹੈ। ਕਾਲ ਹੀ ਪਾਏ ਸੁਰਾਸੁਰ ਗੰਧਰਬ ਜਛ ਭੁਜੰਗ ਦਿਸਾ ਬਿਦਸਾ ਹੈ। ਔਰ ਸੋ ਕਾਲ ਸਭੈ ਬਸ ਕਾਲ ਕੇ, ਏਕ ਹੀ ਕਾਲ ਅਕਾਲ ਸਦਾ ਹੈ। ਮੇਰ ਕਰੋ ਤ੍ਰਿਣ ਤੇ ਮੋਹਿ ਜਾਹਿ, ਗਰੀਬ ਨਿਵਾਜ ਨਾ ਦੂਸਰ ਤੋਸੋ। ਭੂਲ ਛਿਮੋ ਹਮਰੀ ਪ੍ਰਭ ਆਪਨ, ਭੂਲਨਹਾਰ ਕਹੋ ਕੋ ਮੋਸੋ। ਸੇਵ ਕਰੀ ਤੁਮਰੀ ਤਿਨ ਕੇ ਸਭ ਹੀ ਗ੍ਰਹਿ ਦੇਖਿਅਤ ਦਰਬ ਪਰੋਸੋ। ਯਾ ਕਲ ਮੈਂ ਸਭ ਕਾਲ ਕਿਰਪਾਨ ਕੇ, ਭਾਰੀ ਭੁਜਾਨ ਕੋ ਭਾਰੀ ਪਰੋਸੋ। ਭਾਜ ਗਇਓ ਮਘਵਾ ਜਿਨ ਕੇ ਡਰ, ਬ੍ਰਹਮ ਤੇ ਆਦ ਸਭੈ ਭੈ ਭੀਤੇ। ਤੇਈ ਵੈ ਦੈਤ ਪਰਾਏ ਗਏ ਰਨ, ਹਾਰ ਨਿਹਾਰ ਭਏ ਬਲ ਰੀਤੇ। ਜੰਬਕ ਗ੍ਰਿਜ ਨਿਰਾਸ ਭਏ ਬਨ ਬਸ ਗਏ ਜੁਗ ਜਾਮਨ ਬੀਤੇ। ਸੰਤ ਸਹਾਇ ਸਦਾ ਜਗ ਮਾਹਿ, ਸੋ ਸੁੰਭ ਨਿਸੁੰਭ ਬੜੇ ਅਰ ਜੀਤੇ। ਦੇਵ ਸਭੈ ਮਿਲ ਕੈ ਏਕ ਠੌਰ, ਸੋ ਅਛਤ ਕੁੰਕਮ ਚੰਦਨ ਲੀਨੋ। ਤਛਨ ਲਛਨ ਦੇ ਕੈ ਪ੍ਰਦਛਨ, ਟੀਕਾ ਸੋ ਚੰਡ ਕੇ ਭਾਲ ਮੈਂ ਦੀਨੋ। ਤਾ ਸ਼ਬ ਕੋ ਉਪਜਿਓ ਤਹ ਭਾਵ, ਇਹ ਕਵਨ ਮਨ ਮੈਂ ਲਖ ਲੀਨੋ। ਮਾਨੋ ਚੰਡ ਕੇ ਮੰਡਲ ਮੈਂ ਸੁਭ ਮੰਗਲ ਆਨ ਪ੍ਰਵੇਸਹਿ ਕੀਨੋ। ਦੇਹ ਆਸੀਸ ਸਭੈ ਸੁਰ ਨਾਰ, ਸੋ ਧਾਰ ਕੈ ਆਰਤੀ ਦੀਪ ਜਗਾਇਓ। ਫੂਲ ਸੁਗੰਧ ਸੋ ਅਛਤ ਦਛਨ, ਜਸ਼ਨ ਜੀਤ ਕੋ ਗੀਤ ਸੋ ਗਾਇਓ। ਧੂਪ ਜਗਾਏ ਕੈ ਸੰਖ ਬਜਾਏ ਕੈ, ਸੀਸ ਨਿਵਾਏ ਕੈ ਬੈਨ ਸੁਨਾਇਓ। ਹੇ ਜਗ ਮਾਹਿ ਸਦਾ ਸੁਖਦਾਇ, ਤੈ ਸੁੰਭ ਕੋ ਖਾਇ ਬੜੋ ਜਸ ਪਾਇਓ। ਸਕਰਹਿ ਸਾਜ ਸਮਾਜ ਦੈ ਚੰਡ, ਸੋ ਮੋਦ ਮਹਾ ਮਨ ਮਾਹਿ ਰਹੀ ਹੈ। ਸੂਰ ਸਸੀ ਨਭ ਥਾਪ ਕੈ ਤੇਜ ਦੈ, ਆਪ ਤਹਾਂ ਤੇ ਸੋ ਲੋਪ भई है। बीच आकाश प्रकाश बढ़्यो तह की उपमा मन ते न गई है। धूर कै पूर मलीन होतो रव मानहु चंड का रूप दई है। देह शिवा बर मोहे एहै शुभ करमन ते कबहूँ न टरों। न डरों अर सों जब जाए लरों, निश्चय कर अपनी जीत करों। अर सिख हों अपने ही मन को, एह लालच हों गुण तउ उचरों। जब आव की औध निदान बनै, अत ही रण मैं तब जूझ मरों।
सवैया।
चंड चरित्र कवतन मैं बरन्यो, सब ही रस रुद्रमई है। एक ते एक रसाल भयो नख ते सिख लो उपमा सो नई है।
कौतक हेत करी कवि ने
सत स्या की कथा एह पूरी भई है।
जाहि निमित पढ़ै सुनहै नर, सो निश्चय कर ताहि दई है।
दोहरा।
ग्रंथ सत
को करियो, जा सम अवर न कोय। जेह निमित कवि ने कह्यो, सो देह चंड का सोय।
दोहरा।
नमस्कार श्री खड़ग को, करो सो हित चित लाय। पूरन करो ग्रंथ तुम मोहि करो सहाय।
त्रिभंगी छंद। श्री अकाल जी की उस्तत।
खग खंड बिहंडं खल दल खंडं, अत रण मंडं बरभंडं। भुज दंड अखंडं तेज प्रचंडं, जोत अमंडं भान क्रमं। सुख संता करणं दुर्मत दरणं, किलबिख हरणं अस सरणं। जय जय जग कारण सृष्टि उबारन, मम प्रतिपारन जय तेगं।
रोगन
ते अर सोगन ते जल जोगन ते बहु भांत बिचावै। सत्र अनेक चलावत घाव, तउ तन एक न लागन पावै। राखत है अपनो कर दै कर, पाप समूह न भेटन पावै। और की बात कहा कै तो सो, भेट ही के बट बीच बचावै।
बाँहि गहे
जब ते तुमरे, तब ते कोऊ आँख तरे नहीं आन्यो। राम रहीम पुरान कुरान, अनेक कहै मत एक न मान्यो। सिमरत सास्त्र बेद सबै, बहु भेद कहै हम एक न जान्यो। श्री असपान कृपा तुमरी कर, मैं न कह्यो सब तोहि बखान्यो।
दोहरा।
सगल द्वार को छाड़ कै, गह्यो तुहारो द्वार। बाँहि गहे की लाज अस, गोबिंद दास तुहार।
ਵਾਹਿਗੁਰੂ।
ਗਗਨ ਮੈਂ ਥਾਲ ਰਵ ਚੰਦ ਦੀਪਕ, ਬਨੇ ਤਾਰਕਾ ਮੰਡਲ ਜਨਕ ਮੋਤੀ। ਵਾਹਿਗੁਰੂ। ਧੂਪ ਮਲਿਆਨ ਲੋ ਪਵਨ ਚਵਰੋ, ਕਰੇ ਸਗਲ ਬਨਰਾਇ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਭੇਰੀ।
ਵਾਹਿਗੁਰੂ।
ਸਹਸ ਤਵ ਨੈਨ ਨਨ ਨੈਨ ਹੈ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ। ਵਾਹਿਗੁਰੂ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਸ ਤਵ ਗੰਧ ਇਵ ਚਲਤ ਮੋਹੀ। ਵਾਹਿਗੁਰੂ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਵਾਹਿਗੁਰੂ। ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ, ਮਨੋ ਅਨਦਿਨੋ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਏ ਜਾ ਤੇ ਤੇਰੈ ਨਾਮ ਵਾਸਾ।
ਵਾਹਿਗੁਰੂ। ਨਾਮ
ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ
ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੇ ਛਟਕਾਰੇ।
ਨਾਮ ਤੇਰਾ
ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝੈ ਕੋ ਚਾਰੇ।
ਨਾਮ ਤੇਰਾ
ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਪਸਾਰੇ।
ਨਾਮ
ਤੇਰੇ ਕੀ ਜੋਤ ਲਗਾਈ, ਭਇਓ ਉਜਿਆਰ ਭਵਨ ਸਗਲਾਰੇ।
ਨਾਮ ਤੇਰੋ ਧਾਗਾ,
ਨਾਮ ਫੂਲ ਮਾਲਾ, ਭਾਰ 18 ਸਗਲ ਜੁਠਾਰੇ। ਤੇਰੋ ਕੀਆ ਵਾਹਿਗੁਰੂ ਤੁਝੈ ਕਿਆ ਅਰਪਉ, ਨਾਮ ਤੇਰਾ ਤੂਹੀ ਚਵਰ ਢੁਲਾਰੇ। 10 ਅੱਠਾ 68 ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ।
ਕਹਿ
ਰਵਿਦਾਸ ਨਾਮ ਤੇਰੋ ਆਰਤੀ, ਸਤਿਨਾਮ ਹੈ ਹਰ ਭੋਗ ਤੁਹਾਰੇ। ਧੂਪ ਦੀਪ ਘ੍ਰਿਤ ਸਾਜ ਆਰਤੀ, ਵਾਰ ਨ ਜਾਊਂ ਕਮਲਾਪਤੀ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ। ਊਤਮ ਦੀਅਰਾ ਨਿਰਮਲ ਬਾਤੀ, ਤੂਹੀ ਨਿਰੰਜਨ ਕਮਲਾਪਤੀ। ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਭੈ ਧਾਰ ਗੋਬਿੰਦੇ, ਸੈਣ ਬਣੇ ਭਜ ਪਰਮਾਨੰਦੇ। ਸੁਣ ਸੰਧਿਆ ਤੇਰੀ ਦੇਵ ਦਿਵਾਕਰ, ਅਧਿਪਤਿ ਆਦਿ ਸਮਾਈ।
ਵਾਹਿਗੁਰੂ। ਸਿੱਧ
ਸਮਾਧ ਤੇਰਾ ਅੰਤ ਨਹੀਂ ਪਾਇਆ, ਲਾਗ ਰਹੇ ਸਰਨਾਈ।
ਵਾਹਿਗੁਰੂ।
ਲੇਹੁ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਭਾਈ। ਵਾਹਿਗੁਰੂ।
ਠਾਢਾ ਬ੍ਰਹਮਾ ਨਿਗਮ ਵਿਚਾਰਾ, ਤੇਰੋ ਅਲਖ ਨ ਲਖਿਆ ਜਾਈ।
ਵਾਹਿਗੁਰੂ।
ਤਤ ਤੇਲ ਹਰ ਹਰ ਨਾਮ ਕੀਆ ਬਾਤੀ, ਦੀਪਕ ਦੇਹ ਉਜਿਆਰਾ। ਵਾਹਿਗੁਰੂ। ਜੋਤ ਲਾਏ ਜਗਦੀਸ ਜਗਾਇਆ, ਬੂਝੈ ਬੂਝਨਹਾਰਾ। ਵਾਹਿਗੁਰੂ। ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਸਾਰੰਗ ਪਾਣੀ। ਜੀ ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਬਾਣੀ। ਜੀ ਗੋਪਾਲ ਤੇਰਾ ਆਰਤਾ, ਜੀ ਦਇਆਲ ਤੇਰਾ ਆਰਤਾ।
ਵਾਹਿਗੁਰੂ।
ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਆਸੀਦਾ ਮਾਂਗੋ ਕੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਵਾਹਿਗੁਰੂ। ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਂਸ ਮੰਗੋ ਲਾਵੇਰੀ, ਇਕ ਰਾਜਨ ਤੁਰੀ ਚੰਗੇਰੀ। ਵਾਹਿਗੁਰੂ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਸੋਰਠ ਭੂਖੇ ਭਗਤ ਨ ਕੀਜੈ, ਯਹ ਮਾਲਾ ਆਪਣੀ ਲੀਜੈ। ਹਉ ਮਾਂਗੋ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨ ਦੇਵੋ ਤ ਲੇਵੋ ਮੰਗੇ। ਵਾਹਿਗੁਰੂ। ਦੁਇ ਸੇਰ ਮਾਂਗੋ ਚੂਨਾ, ਪਾਉ ਕੀਓ ਸੰਗ ਲੂਨਾ। ਵਾਹਿਗੁਰੂ। ਅਧ ਸੇਰ ਮਾਂਗੋ ਦਾਲੇ, ਮੋਕੋ ਦੋਨੋਂ ਵਖਤ ਜਿਵਾਲੇ। ਖਾਟ ਮੰਗੋ ਚੌਪਾਈ, ਸਿਰਹਾਨਾ ਅਵਰ ਤਲਾਈ। ਜੀ ਊਪਰ ਕੋ ਮਾਂਗੋ ਖੀਂਦਾ, ਤੇਰੀ ਭਗਤ ਕਰੇ ਜਨ ਖੀਂਦਾ। ਜੀ ਮੈਂ ਨਾਹੀ ਕੀਤਾ ਲੱਭੋ, ਇਕ ਨਾਮ ਤੇਰਾ ਮੈਂ ਫੱਬੋ। ਵਾਹਿਗੁਰੂ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਵਾਹਿਗੁਰੂ। ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਹਿ ਲੋਇ। ਅਮਰ ਪਦਾਰਥ ਨਾਨਕਾ, ਮਨ ਮਾਨਿਆ ਸੁਖ ਹੋਇ। ਗੁਰ ਦਾਤਾ ਗੁਰ ਸੂਰਮਾ, ਗੁਰ ਸੀਤਲ ਨਿਰਦੋਖ। ਨਾਨਕ ਗੁਰ ਤੇ ਪਾਈਐ, ਸੀਲ ਧਰਮ ਸੰਤੋਖ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਣੀ ਹੋਇ। ਇਹ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸਹਿ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸੰਗ ਨਹੀਂ ਕੋਇ। ਜਿਨ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ। ਸੈਫ ਸਰੋਹੀ ਸੈਤੀ, ਯਹ ਹਮਾਰੇ ਪੀਰ। ਪੀਰ ਤੁਹੀ ਸੈਤੀ ਤੁਹੀ, ਤੁਹੀ ਤਬਰ ਤਰਵਾਰ। ਨਾਮ ਤਿਹਾਰੋ ਜੋ ਜਪੈ, ਭਏ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ, ਤੁਹੀ ਤੇਗ ਅਰ ਤੀਰ।
तुही निशानी जीत की, आज तुही जगबीर। जिते शस्त्र नामं नमस्कार तामं, जिते अस्त्र पेयं नमस्कार तेयं।
तीरो तुफंगो बड़ो राम जंगो, धनुख धार अणियर कमंद कोरड़ा। पंज शस्त्र परवान सुनो नंद लाल जय साज। प्रगट करूंगा अपना राज। चार वर्ण एक वर्ण कराऊं, वाहिगुरु सिंह को नाम जपाऊं। चढ़ै सिंह तिस मुकत कराऊं, झूलन नेजे हस्ती साजे। द्वार द्वार पर नौबत बाजे, 1.25 लाख जब धुखै पलीता।
तबै खालसा उदय अस्त लौ जीता।
राज
करेगा खालसा, आकी रहै न कोय। खुआर होए सब मिलेंगे, बचे शरण जो होय। उठ गई सभा मलेछ की, कर कूड़ा पासार। डंका बाजे फतेह का, ले कलंक अवतार।
विजय छंद। लंक लूट ल्याऊं,
अलंक पेश खाना चलाऊं। नरक गर्द मैं मिलाऊं, जो माते अभिमान। रूम नौबत बजाऊं, श्याम मोरा चलाऊं। पातशाही लै कर आऊं, तख्त सच साहिबान के। ना आप लड़ूं ना फौज लड़ाऊं, भट बीरन सेती बांध मंगाऊं। ना छाड़ूं खलक ना छाड़ूं बलख, परबत काटूं ईरान खुरासान के।
मेरो नाम गुरु गोबिंद ਸਿੰਘ ਸੋਢੀ ਰਾਏ ਅਸ ਖਿਲੌਣਾ, ਸਭ ਖਲਕਤ ਰਾਜ ਸਾਜ ਬਾਂਧ ਮੰਗਾਊਂ ਗੋਸ਼ੇ ਕਮਾਨ ਕੇ। ਹੁਕਮ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਜਦ ਬਰ ਹਰ ਦੁਆਲੰ, ਫਜ਼ਲ ਸੱਚੇ ਸਾਹਿਬ ਅਸਤ। ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ,
ਤੇਗ ਨਾਨਕ ਵਾਹਿ ਬਸਤ।
ਦੇਗ ਤੇਗ ਫਤਿਹ ਨੁਸਰਤ ਬੇਦਰੰਗ, ਜਾਪ
ਤਜ ਨਾਨਕ ਗੁਰੂ ਗੋਬਿੰਦ ਸਿੰਘ।
ਸ੍ਰੀ ਅਕਾਲ ਜੀ
ਪੁਰਖ ਜੀ ਸਹਾਇ। ਦਰਬਾਰਨ ਮੈਂ ਤੇਰੋ ਦਰਬਾਰਾ, ਸੱਚਖੰਡ ਵਸੈ ਨਿਰੰਕਾਰਾ। ਲਕਸ਼ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰੇ ਨਮਸਕਾਰਾ।
ਦੋਹਰਾ। ਨਾਨਕ
ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ, ਜਗਮਗ ਜੋਤ ਵਿਰਾਜ ਰਹੀ ਸ੍ਰੀ ਅਬਚਲ ਨਗਰ ਮਝਾਰ।
ਸੱਚਖੰਡ ਕੇ ਦਰਬਾਰ।
ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੁਯੰਭਵ ਸੁਭੰਗ ਸਰਬ ਦਾ ਸਰਬ ਜੁਗਤੇ। ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ।
ਡਿਠੇ ਸਭੇ ਥਾਵ
ਨਹੀਂ ਤੁਧ ਜੇਹਿਆ, ਬੱਧੋ ਪੁਰਖ ਬਿਧਾਤੇ ਤਾ ਤੂੰ ਸੋਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ।
ਹਰਿ ਨਾਨਕ
ਕਸ ਮਲ ਜਾਏ ਨਾਇ ਰਾਮਦਾਸ ਸਰ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇਹੁ ਸਵਾਰ ਸਤਿਗੁਰ ਸੱਚ ਸਾਖੀਐ।
ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ। ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ। ਜਾਚਕ ਮੰਗੈ
ਦਾਨ ਦੇ ਪਿਆਰਿਆ, ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ। ਨਿਖੁੱਟ ਨ ਜਾਈ ਮੂਲ ਅਤੁੱਲ ਭੰਡਾਰਿਆ।
ਨਾਨਕ ਸ਼ਬਦ ਅਪਾਰ ਤਿਨ ਸਭ ਕਿਛ
ਸਾਰਿਆ।
ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ।
ਸਤਿਗੁਰ ਹੋਏ ਦਇਆਲ ਨ ਕਬਹੂੰ ਚੂਰੀਐ।
ਸਤਿਗੁਰ ਹੋਏ ਦਇਆਲ ਤਾਂ ਦੁਖ ਨਾ ਜਾਣੀਐ।
ਸਤਿਗੁਰ ਹੋਏ ਦਇਆਲ ਤਾਂ ਹਰਿ ਰੰਗ ਮਾਣੀਐ।
ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਗੇਹਾ। ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਐ। ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਐ। ਪਉੜੀ। ਸੁੰਭ ਨਿਸੁੰਭ
ਪਠਾਇਆ ਜਮ ਦੇ ਧਾਮ ਨੂੰ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ। ਇੰਦਰ ਸੱਦ ਬੁਲਾਇਆ ਰਾਜੇ ਅਭਿਖੇਖ ਨੂੰ। ਇੰਦਰ ਸੱਦ ਬੁਲਾਇਆ ਰਾਜੇ ਅਭਿਖੇਖ ਨੂੰ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ। 14 ਲੋਕਾਂ ਛਾਇਆ ਜਸ ਜਗ ਮਾਤ ਦਾ। 14 ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ।